ਆਜ਼ਾਦੀ ਦਿਹਾੜੇ ਦੇ ਮੱਦੇਨਜ਼ਰ ਬਟਾਲਾ ਸ਼ਹਿਰ 'ਚ ਪੰਜਾਬ ਪੁਲਿਸ ਵੱਲੋਂ ਕਾਨੂੰਨ ਵਿਵਸਥਾ ਨੂੰ ਬਣਾਈ ਰੱਖਣ ਦੇ ਮੰਤਵ ਦੇ ਨਾਲ ਐਸਐਚਓ ਜਸਜੀਤ ਸਿੰਘ ਦੀ ਅਗਵਾਈ ਵਿੱਚ ਬਟਾਲਾ ਰੇਲਵੇ ਸਟੇਸ਼ਨ ਦੇ ਬੱਸ ਸਟੈਂਡ ਤੇ ਚਲਾਇਆ ਗਿਆ ਸਰਚ ਅਭਿਆਨ। ਇਸ ਮੌਕੇ ਤੇ ਐਸਐਚਓ ਨੇ ਦੱਸਿਆ ਕਿ ਉਹਨਾਂ ਵੱਲੋਂ ਹਰ ਢੰਗ ਦੇ ਨਾਲ ਸੁਰੱਖਿਆ ਦੇ ਕੜੇ ਪ੍ਰਬੰਧ ਕੀਤੇ ਗਏ ਹਨ। ਉੱਥੇ ਉਹਨਾਂ ਦੱਸਿਆ ਕਿ ਪੰਜਾਬ ਪੁਲਿਸ ਵੱਲੋਂ ਹਰ ਸ਼ੱਕੀ ਵਿਅਕਤੀ ਦੀ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਹ ਸਰਚ ਅਭਿਆਨ ਵੀ ਉਸੇ ਦੀ ਕੜੀ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਲੋਕ ਬਟਾਲਾ ਪੁਲਿਸ ਦਾ ਸਾਥ ਦੇਣ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। ਸਿੱਧੂ ਹਸਪਤਾਲ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ 12,000 ਰੁਪਏ ਵਿੱਚ। ਪਤਾ ਨੋਟ ਕਰੋ, ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।
ਮਾਨਯੋਗ ਐਸਐਸਪੀ ਸਾਹਿਬ ਤੇ ਡੀਐਸਪੀ ਸਿਟੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ 15 ਅਗਸਤ ਨੂੰ ਮੱਦੇਨਜ਼ਰ ਰੱਖਦੇ ਹੋਏ ਹੌਟਸਪੌਟ ਏਰੀਆ ਦੇ ਵਿੱਚ ਚੈਕਿੰਗ ਚੱਲ ਰਹੀ ਹੈ ਕਿ ਜਿਵੇਂ ਕਿ ਇੱਕ ਰੇਲਵੇ ਸਟੇਸ਼ਨ ਤੇ ਬੱਸ ਸਟੈਂਡ, ਇੱਥੇ ਜਿਹੜਾ ਵੀ ਕੋਈ ਆਪਾਂ ਨੂੰ ਤੇ ਸ਼ੱਕੀ ਵਿਅਕਤੀ ਲੱਭਦਾ ਪਿਆ ਵਾ, ਤਾਂ ਅਸੀਂ ਉਹਨਾਂ ਦੀ ਪ੍ਰੋਪਰਲੀ ਚੈਕਿੰਗ ਕਰਦੇ ਪਏ ਹਾਂ, ਆਧਾਰ ਕਾਰਡ ਵੇਖ ਰਹੇ ਹਾਂ ਤੇ ਨਾਲੇ ਕੋਈ ਵੀ ਸ਼ੱਕੀ ਆਪਾਂ ਨੂੰ ਇੱਕ ਵਹੀਕਲ ਮਿਲਦਾ, ਉਹਦੇ ਪ੍ਰੋਪਰਲੀ ਇੱਕ ਡਾਕੂਮੈਂਟ ਚੈੱਕ ਕਰਦੇ ਪਏ ਹਾਂ। ਤੇ ਨਾਲੇ ਬਟਾਲਾ ਸ਼ਹਿਰ ਦੇ ਵਿੱਚ ਤੇ ਵੱਖ-ਵੱਖ ਥਾਵਾਂ ਤੇ ਆਪਾਂ ਇੱਕ ਨਾਕੇਬੰਦੀ ਲਵਾਈ ਗਈ ਹੈ ਤੇ ਜਿਹਦੇ ਦੌਰਾਨ ਤੇ ਕਾਫੀ ਚੈਕਿੰਗ ਚੱਲਦੀ ਪਈ ਹੈ ਇਹਦੇ ਵਿੱਚ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਦੇ?
ਮੈਂ ਇਹੀ ਅਪੀਲ ਕਰਨਾ ਚਾਹੁੰਦਾ ਕਿ ਜੇਕਰ ਕਿਸੇ ਨੂੰ ਵੀ ਕਿਸੇ ਚੀਜ਼ ਦੀ ਵੀ ਕੋਈ ਇਨਫੋਰਮੇਸ਼ਨ ਮਿਲਦੀ ਹੈ, ਉਹ ਕਾਈਂਡਲੀ ਪੁਲਿਸ ਨੂੰ ਇਨਫੋਰਮ ਕਰੇ।